ਮਨ ਦੇ ਵਿੱਚ ਖਿਆਲ ਆਇਆ ਕਿ ਅਸੀਂ ਵੀ ਯੂਕਰੇਨ ਦੇ ਨਾਗਰਿਕਾਂ ਦੀ ਮਦਦ ਵਾਸਤੇ ਸਰ ਆਪਾਂ ਨੇ ਤਿਆਰੀ ਕੀਤੀ ਹੈ ਤੇ ਥੋੜ੍ਹੇ ਦਿਨਾਂ ਤੱਕ ਆਪਾਂ ਸਰ ਜਾਣਾ ਹੈ। ਜ਼ਰੂਰੀ ਨਹੀਂ ਕਿ ਸਰ ਯੂਕਰੇਨ ਦੇ ਵਿੱਚ ਹੀ ਇਦਾਂ ਦੀ ਕੋਈ ਮੁਸੀਬਤ ਆਈ, ਕਿਸੇ ਵੀ ਦੇਸ਼ ਵਿੱਚ ਕੋਈ ਵੀ ਇਦਾਂ ਦੀ ਆਫਤ ਆਉਂਦੀ ਆ ਤੇ ਉਹਦੇ ਵਾਸਤੇ ਪੰਜਾਬੀ ਜਿਹੜੀ ਆ ਕੌਮ ਆ, ਉਹ ਹਮੇਸ਼ਾ ਤਿਆਰ ਰਹੇਗੀ ਸਰ। ਮਾਵਾਂ ਜਿਹੜੀਆਂ ਉੱਥੇ ਉਸ ਮੁਸੀਬਤ ਦਾ ਸਾਹਮਣਾ ਕਰ ਰਹੀਆਂ ਤੇ ਸਰ ਅਸੀਂ ਜੇ ਜਾਵਾਂਗੇ ਤੇ ਅਸੀਂ ਉਹਨਾਂ ਦੀ ਫੁੱਲ ਸਪੋਰਟ ਕਰਾਂਗੇ ਉੱਥੇ ਜਾ ਕੇ ਜੀ।
ਸਰਦਾਰ ਕੌਮ ਹਰ ਵਾਸਤੇ, ਜੰਗ ਵਾਸਤੇ ਜਾਂ ਕਿਸੇ ਵੀ ਮਦਦ ਵਾਸਤੇ ਹਰ ਵਕਤ ਤਿਆਰ ਰਹਿੰਦੀ ਆ। ਸਰ, ਆਰਮੀ ਜਿਹੜੀ ਆ ਹਮੇਸ਼ਾ ਮੌਤ ਦਾ ਹੀ ਸਾਹਮਣਾ ਕਰਦੀ ਹੈ ਜੀ ਹਰ ਵਕਤ। ਆਰਮੀ ਹਮੇਸ਼ਾ ਬਾਰਡਰ ਤੇ ਖੜੀ ਆ, ਉਹ ਹਮੇਸ਼ਾ ਦਿਨ ਰਾਤ ਮੌਤ ਉਹਦੇ ਵਾਸਤੇ ਇੱਕ ਹੀ ਬਰਾਬਰ ਆ।
ਸਰ, ਮੇਰਾ ਨਾਮ ਹੌਲਦਾਰ ਹਰਜੀਤ ਸਿੰਘ, ਜ਼ਿਲ੍ਹਾ ਅੰਮ੍ਰਿਤਸਰ, ਛੇਹਰਟਾ ਸਾਹਿਬ ਗੁਰੂ ਕੀ ਵਡਾਲੀ ਵਿਖੇ ਅਸੀਂ ਰਹਿੰਦੇ ਹਾਂ ਜੀ। ਤੇ
ਯੂਕਰੇਨ ਵੱਲੋਂ ਜਿਹੜੀ ਇਜਾਜ਼ਤ ਦਿੱਤੀ ਗਈ ਹੈ, ਕਿ ਕਿਸ ਤਰ੍ਹਾਂ ਤੇ ਕੀ ਅੱਜ ਪਤਾ ਲੱਗਿਆ?
ਸਰ, ਜਿਸ ਤਰ੍ਹਾਂ ਕਿ ਸਾਨੂੰ ਪਤਾ ਲੱਗਾ ਕਿ ਕੱਲ ਯੂਕਰੇਨ ਸਰਕਾਰ ਨੇ ਜਿਹੜੇ ਆ ਉਹ ਵੀਜ਼ੇ ਬਿਲਕੁਲ ਫ੍ਰੀ ਕਰਤੇ ਆ, ਕਿ ਉਹਨਾਂ ਨੇ ਇਹ ਮੈਸੇਜ ਦਿੱਤਾ ਕਿ ਜਿਹੜਾ ਸਾਡੀ ਹੈਲਪ ਵਾਸਤੇ ਕੋਈ ਵੀ ਕਿਸੇ ਵੀ ਦੇਸ਼ ਦਾ ਨਾਗਰਿਕ ਸਾਡੀ ਹੈਲਪ ਵਾਸਤੇ ਆਉਣਾ ਚਾਹੁੰਦਾ ਆ ਤੇ ਉਹ ਸਾਡੇ ਇੱਥੇ ਆ ਸਕਦਾ। ਤੇ ਸਾਡੇ ਵੀ ਮਨ ਦੇ ਵਿੱਚ ਖਿਆਲ ਆਇਆ ਕਿ ਅਸੀਂ ਵੀ ਯੂਕਰੇਨ ਦੇ ਨਾਗਰਿਕਾਂ ਦੀ ਮਦਦ ਵਾਸਤੇ ਸਰ ਆਪਾਂ ਨੇ ਤਿਆਰੀ ਕੀਤੀ ਆ ਤੇ ਥੋੜ੍ਹੇ ਦਿਨਾਂ ਤੱਕ ਆਪਾਂ ਸਰ ਜਾਣਾ, ਇੱਕ ਦੋ ਦਿਨ ਤੱਕ।
ਕਾਰਨ ਕੀ, ਕਿਉਂ ਤੁਸੀਂ ਤਿਆਰੀ ਕੀਤੀ ਹੈ ਬਾਕੀ?
ਕਾਰਨ ਇਹ ਆ ਸਰ, ਦੇਖੋ ਉੱਥੇ ਜੰਗ ਜਿਹੜੀ ਆ ਉਹ ਲੱਗੀ ਹੋਈ ਆ ਤੇ ਕਾਫੀ ਉਹਨਾਂ ਦੇ ਜਿਹੜੇ ਨਾਗਰਿਕ ਆ ਕੈਜੁਅਲਟੀ ਹੋ ਗਏ ਨੇ। ਤੇ ਦੇਖੋ, ਅਸੀਂ ਵੀ ਇਨਸਾਨ ਆ ਤੇ ਇਨਸਾਨਾਂ ਨੂੰ ਦੇਖ ਕੇ ਸਾਡੇ ਵੀ ਮਨ ਦੇ ਵਿੱਚ ਇੱਕ ਖਿਆਲ ਆਇਆ ਕਿ ਇਨਸਾਨਾਂ ਦੀ ਹੈਲਪ ਵਾਸਤੇ ਬੰਦਾ ਬਣਿਆ ਤੇ ਇਨਸਾਨਾਂ ਦੀ ਹੈਲਪ ਵਾਸਤੇ ਹੀ ਆਪਾਂ ਜਾ ਰਹੇ ਹਾਂ। ਜ਼ਰੂਰੀ ਨਹੀਂ ਕਿ ਸਰ ਯੂਕਰੇਨ ਦੇ ਵਿੱਚ ਹੀ ਇਦਾਂ ਦੀ ਕੋਈ ਮੁਸੀਬਤ ਆਈ, ਕਿਸੇ ਵੀ ਦੇਸ਼ ਵਿੱਚ ਕੋਈ ਵੀ ਇਦਾਂ ਦੀ ਆਫਤ ਆਉਂਦੀ ਆ ਤੇ ਉਹਦੇ ਵਾਸਤੇ ਪੰਜਾਬੀ ਜਿਹੜੀ ਆ ਕੌਮ ਆ, ਉਹ ਹਮੇਸ਼ਾ ਤਿਆਰ ਰਹੇਗੀ ਸਰ।
ਹੋਰ ਵੀ ਬੜੀਆਂ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਉਸ ਇਲਾਕੇ ਦੇ ਵਿੱਚ ਆ ਰਹੀਆਂ। ਕੀ ਤੁਹਾਡੇ ਜਿਹੜੇ ਉੱਥੇ ਭਾਰਤੀ ਬੱਚੇ ਫਸੇ ਨੇ, ਇਸ ਵਾਸਤੇ ਅਸੀਂ ਪਹਿਲ ਕਰਨ ਚੱਲੇ ਜਾਂ ਫਿਰ ਯੂਕਰੇਨ ਲੋਕਾਂ ਵਾਸਤੇ?
ਬਿਲਕੁਲ ਸਰ, ਭਾਰਤੀ ਲੋਕ ਵੀ ਫਸੇ ਹੋਏ ਨੇ, ਯੂਕਰੇਨ ਦੇ ਲੋਕ ਵੀ ਉੱਥੇ ਫਸੇ ਨੇ, ਬੱਚੇ, ਮਹਿਲਾਵਾਂ, ਭੈਣਾਂ, ਮਾਵਾਂ ਜਿਹੜੀਆਂ ਉੱਥੇ ਉਸ ਮੁਸੀਬਤ ਦਾ ਸਾਹਮਣਾ ਕਰ ਰਹੀਆਂ। ਤੇ ਸਰ ਅਸੀਂ ਜੇ ਜਾਵਾਂਗੇ ਤੇ ਅਸੀਂ ਉਹਨਾਂ ਦੀ ਫੁੱਲ ਸਪੋਰਟ ਕਰਾਂਗੇ ਉੱਥੇ ਜਾ ਕੇ ਜੀ।
ਤੇ ਤਿਆਰੀ ਕੀ, ਸਰਕਾਰ ਕੋਲੋਂ ਇਜਾਜ਼ਤ ਲੈਣਾ ਚਾਹੁੰਦੇ ਹੋ?
ਬਿਲਕੁਲ ਜੀ ਸਰ, ਸਰਕਾਰ ਕੋਲੋਂ ਅਸੀਂ, ਮੋਦੀ ਸਰਕਾਰ ਕੋਲੋਂ ਇਹ ਪਰਮਿਸ਼ਨ ਲੈਣਾ ਚਾਹੁੰਦੇ ਕਿ ਅਸੀਂ ਪੰਜਾਬੀ ਹਮੇਸ਼ਾ ਜੰਗ ਲੜਨ ਵਾਸਤੇ ਤਿਆਰ ਬਰ ਤਿਆਰ ਹਾਂ, ਸਾਬਕਾ ਫੌਜੀ ਹਾਂ, ਤੇ ਜੇ ਸਾਡੀ ਗੌਰਮੈਂਟ ਸਾਨੂੰ ਪਰਮਿਸ਼ਨ ਦੇਵੇ ਤੇ ਅਸੀਂ ਬਿਲਕੁਲ ਜੰਗ ਲੜਨ ਵਾਸਤੇ ਤਿਆਰ ਹਾਂ। ਸਾਨੂੰ ਸਰ ਹਥਿਆਰ ਚਲਾਉਣਾ ਵੀ ਆਉਂਦਾ, ਸਾਨੂੰ ਸਾਰਾ ਕੁਝ ਹੀ, ਜਿਹੜਾ ਟ੍ਰੇਨਿੰਗ ਜਿਹੜੀ ਆ ਸਾਨੂੰ ਮਿਲੀ ਹੋਈ ਆ। ਜਿਸ ਤਰ੍ਹਾਂ ਕਿ ਖਾਲਸਾ ਐਡ ਸਰ ਉਸ ਬਾਰਡਰਾਂ ਦੇ ਉੱਪਰ ਪਹੁੰਚੀ ਹੋਈ ਆ ਤੇ ਉੱਥੇ ਉਹਨਾਂ ਨੇ ਲੰਗਰ ਦਾ ਜਿਹੜਾ ਪ੍ਰਬੰਧ ਕੀਤਾ ਹੋਇਆ, ਲੋਕਾਂ ਨੂੰ ਜਿੰਨੀ ਵੀ ਉਹ ਫੈਸਿਲਿਟੀ ਦੇ ਸਕਦੇ ਨੇ, ਉਹ ਵੱਧ ਤੋਂ ਵੱਧ ਉਹ ਫੈਸਿਲਿਟੀ ਦੇ ਰਹੇ ਆ। ਲੇਕਿਨ ਸਾਡੇ ਵਿੱਚ ਇਹ ਕਾਬਲੀਅਤ ਆ, ਅਸੀਂ ਹਥਿਆਰਾਂ ਦੇ ਨਾਲ ਜਿਹੜੀ ਆ ਜੰਗ ਬਿਲਕੁਲ ਆਪਾਂ ਜਿਹੜੀ ਉਹ ਲੜ ਸਕਦੇ ਹਾਂ ਜੀ।
ਡਰ ਨਹੀਂ ਲੱਗਦਾ ਕਿ ਉੱਥੇ ਮੌਤ ਵਾ ਨਿਰੀ, ਫਿਰ ਵੀ ਤੁਸੀਂ ਜਾ ਰਹੇ ਹੋ?
ਸਰ, ਅਜੇ ਤੱਕ ਆਪਾਂ ਨੇ ਇਸ ਚੀਜ਼ ਦੇ ਵਿੱਚੋਂ ਲੰਘੇ ਹੋਏ ਆ, ਸਾਨੂੰ ਲੜਨ ਦੇ ਵਾਸਤੇ ਬਿਲਕੁਲ ਵੀ ਡਰ ਨਹੀਂ ਲੱਗਦਾ। ਜੇ ਸਾਨੂੰ ਇਹ ਸ਼ਹਾਦਤ ਦਾ ਸਾਹਮਣਾ ਕਰਨਾ ਵੀ ਪਵੇ ਤੇ ਸਰ ਉਹ ਅਸੀਂ ਬਿਲਕੁਲ ਸ਼ਹਾਦਤ ਦੇਣ ਲਈ ਤਿਆਰ ਹਾਂ। ਸਿਰਫ ਇੱਕ ਨਾਗਰਿਕ ਹੋਣ ਦੇ ਨਾਤੇ ਇਨਸਾਨ ਨੂੰ ਬਚਾਉਣ ਵਾਸਤੇ ਅਸੀਂ ਬਿਲਕੁਲ ਤਿਆਰ ਬਰ ਤਿਆਰ ਖੜ੍ਹੇ ਹਾਂ ਜੀ।
ਮੇਰਾ ਨਾਮ ਹੌਲਦਾਰ ਦਲਜਿੰਦਰ ਸਿੰਘ, ਮੈਂ ਹੀ ਸਿੱਖ ਇਨਫੈਂਟਰੀ ਚੋਂ ਪਲਸਨ ਆਏ ਆ, ਹੁਣ ਇੱਥੇ ਛਾਟਾ ਸਾਹਿਬ ਰਹਿ ਰਹੇ ਆ। ਅਸੀਂ ਜੋ ਯੂਨਿਟ ਦੇ ਹਾਲਾਤ ਚੱਲ ਰਹੇ ਆ, ਉਹਦੇ ਵਾਸਤੇ ਲੜਾਈ ਵਾਸਤੇ ਤਿਆਰ ਆ। ਕਿਸੇ ਵੀ ਦੇਸ਼ ਦੀ ਮਦਦ ਵਾਸਤੇ ਇਨਸਾਨੀਅਤ ਨੂੰ ਜਾਣਾ ਸਾਡਾ ਫਰਜ਼ ਬਣਦਾ ਵਾ। ਵੈਸੇ ਵੀ ਸਰਦਾਰ ਕੌਮ ਹਰ ਵਾਸਤੇ ਜੰਗ ਵਾਸਤੇ ਜਾਂ ਕਿਸੇ ਵੀ ਮਦਦ ਵਾਸਤੇ ਹਰ ਵਕਤ ਤਿਆਰ ਰਹਿੰਦੀ ਆ।
ਉੱਥੇ ਮਾਹੌਲ ਬਣਿਆ ਵਾ, ਮੌਤ ਦਾ ਮਾਹੌਲ ਬਣਿਆ ਵਾ, ਉਸ ਮਾਹੌਲ ਦੇ ਵਿੱਚ ਤੁਸੀਂ ਜਾ ਰਹੇ ਹੋ, ਡਰ ਲੱਗਦਾ ਹੈ?
ਨਹੀਂ ਸਰ, ਡਰ ਕੋਈ ਨਹੀਂ ਲੱਗਦਾ ਸਰ। ਆਰਮੀ ਜਿਹੜੀ ਆ ਹਮੇਸ਼ਾ ਮੌਤ ਦਾ ਸਾਹਮਣਾ ਕਰਦੀ ਹੈ ਜੀ ਹਰ ਵਕਤ। ਆਰਮੀ ਹਮੇਸ਼ਾ ਬਾਰਡਰ 'ਤੇ ਖੜੀ ਆ, ਉਹ ਹਮੇਸ਼ਾ ਦਿਨ ਰਾਤ ਮੌਤ ਉਹਦੇ ਵਾਸਤੇ ਇੱਕ ਹੀ ਬਰਾਬਰ ਆ।
ਹਾਂ, ਤਿਆਰੀਆਂ ਫਿਰ ਜਾਣ ਦੀ?
ਤਿਆਰੀ ਸਰ, ਪੱਕੀ ਤਿਆਰੀ, ਫੁੱਲ ਤਿਆਰੀ ਸਾਡੀ।
ਹਾਂ, ਉੱਥੇ ਜਾ ਕੇ ਮਦਦ ਕੀਤੀ ਜਾਏਗੀ?
ਕੀਤੀ ਜੋ ਮਦਦ, ਇਨਸਾਨੀਅਤ ਨਾਂ ਤੇ ਮਦਦ ਕਰੀ ਕੋਈ। ਅਸੀਂ ਭਾਰਤ ਸਰਕਾਰ ਤੋਂ ਇਜਾਜ਼ਤ ਚਾਹੁੰਦੇ ਵੀ ਸਾਨੂੰ ਮੌਕਾ ਮਿਲੇ, ਅਸੀਂ ਜਾਣ ਵਾਸਤੇ ਤਿਆਰ ਹਾਂ।